ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 8, 9 ਅਤੇ 10 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ ਹੈ, ਜਿਸ ਦੇ ਨਾਲ ਬਹੁਤ ਭਾਰੀ ਮੀਂਹ ਦੀ ਉਮੀਦ ਹੁਣ ਹੋਣ ਦੀ ਉਮੀਦ ਜਾਗ ਰਹੀ ਹੈ ਕਿ ਬਹੁਤ ਭਾਰੀ ਮੀਂਹ ਹੋਵੇਗਾ, ਜਿਸ ਦੇ ਨਾਲ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਵੀਡੀਓ ਵਿੱਚ ਆਪਾਂ ਐਕਸਪਲੇਨ ਕਰਾਂਗੇ ਜੀ ਕਿ ਕਿਹੜੇ ਦਿਨ ਕਿਹੜੇ ਜ਼ਿਲ੍ਹੇ ਵਿੱਚ ਕਿਸ ਤਰੀਕੇ ਨਾਲ ਮੀਂਹ ਹੋਵੇਗਾ। ਇਸੇ ਕਰਕੇ ਰਿਕੁਐਸਟ ਕਰਦੇ ਜੀ, ਵੀਡੀਓ ਨੂੰ ਬਿਨਾਂ ਸਕਿੱਪ ਕਰੇ ਤੋਂ ਦੇਖਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਜ਼ਿਲ੍ਹੇ ਵਾਈਜ਼ ਜਾਣਕਾਰੀ ਹੈ। ਇਕੱਲੇ ਇਕੱਲੇ ਜ਼ਿਲ੍ਹੇ ਵਿੱਚ 8, 9 ਅਤੇ 10 ਜੁਲਾਈ ਤਿੰਨਾਂ ਦਿਨਾਂ ਦੀ ਜਾਣਕਾਰੀ ਸਾਂਝੀ ਕਰਾਂਗੇ, ਜਿਹਦੇ ਵਿੱਚ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਬੱਦਲਵਾਈ ਦਾ ਅਸਰ ਫਿਲਹਾਲ ਬਣਿਆ ਹੋਇਆ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਉਹ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਜਿਹੜੇ ਬਣੇ ਹੋਏ ਨੇ ਉਹਨਾਂ ਦੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ 8 ਜੁਲਾਈ ਦੇ ਮੌਸਮ ਦੀ। 8 ਜੁਲਾਈ ਦਾ ਜਿਹੜਾ ਮੌਸਮ ਹੈ, ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਵਧੀਆ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਜੋ ਸਿਸਟਮ ਫਿਲਹਾਲ ਬਣੇ ਹੋਏ ਨੇ ਉਹ ਪੂਰੇ ਪੰਜਾਬ ਨੂੰ ਆਪਣੇ ਅੰਦਰ ਕਬਜ਼ੇ ਦੇ ਅੰਦਰ ਲੈਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਿ ਸਾਰੇ ਪੰਜਾਬ ਦੇ ਵਿੱਚ ਵਧੀਆ ਮੀਂਹ ਹੋਵੇਗਾ। ਜਿਹੜੇ ਗੂੜੇ ਨੀਲੇ ਰੰਗ ਨਾਲ ਜ਼ਿਲ੍ਹੇ ਦਰਸਾਏ ਗਏ ਨੇ, ਪੰਜਾਬ ਦਾ ਹਿੱਸਾ ਦਰਸਾਇਆ ਗਿਆ, ਇਹਦੇ ਵਿੱਚ ਬਹੁਤ ਭਾਰੀ ਮੀਂਹ ਦੀ ਉਮੀਦ ਹੈ। ਅਤੇ ਜਿਹੜਾ ਘੱਟ ਨੀਲਾ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਮੋਗਾ ਹੋ ਗਿਆ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਇਹਨਾਂ ਵਿੱਚ ਘੱਟ ਉਮੀਦ ਹੈ ਕਿ ਹਲਕਾ ਦਰਮਿਆਨਾ ਮੀਂਹ ਹੋਵੇਗਾ, ਬੂੰਦਾਬਾਂਦੀ ਦੇ ਨਾਲ ਗਰਜ ਚਮਕ ਹੋਵੇਗੀ। ਪਰ ਹਾਂ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ 8 ਜੁਲਾਈ ਨੂੰ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਧੀਆ ਮੀਂਹ ਹੋਣ ਦੀ ਉਮੀਦ ਇਸ ਸਿਸਟਮ ਦੇ ਰਾਹੀਂ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ। ਗਰਮੀ ਵੀ ਸਿਖਰਾਂ ਤੇ ਪਹੁੰਚ ਚੁੱਕੀ ਹੈ, ਹੁਮਸ ਦਾ ਮਾਹੌਲ ਹੈ ਤੇ ਇਸ ਹੁਮਸ ਅਤੇ ਗਰਮੀ ਨੂੰ ਠੱਲਣ ਦੇ ਲਈ ਮੀਂਹ ਦੀ ਉਮੀਦ ਬਣਦੀ ਹੈ। ਹੁਣ ਅਗਰ ਗੱਲ ਕੀਤੀ ਜਾਵੇ ਅਗਲੇ ਦੋ ਦਿਨਾਂ ਦੇ ਮੌਸਮ ਦੀ, ਤਾਂ 9 ਅਤੇ 10 ਤਰੀਕ ਦੀ ਗੱਲ ਕਰੀਏ ਤਾਂ 9 ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈ, ਜਿਹਦੇ ਸਿੱਟੇ ਵਜੋਂ ਸਾਨੂੰ ਪੂਰਬੀ ਹਿੱਸੇ ਦੇ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ ਹੋ ਗਿਆ ਜੀ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਜੀ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ, ਜਿਸ ਦੇ ਸਿੱਟੇ ਵਜੋਂ ਬਾਕੀ ਪੰਜਾਬ ਦੇ ਵਿੱਚ ਉਮੀਦ ਘੱਟ ਹੈ ਮੀਂਹ ਹੋਣ ਦੀ। ਪਰ ਜਿਹੜੇ ਬਹੁਤ ਘੱਟ ਉਮੀਦ, ਜਿਨ੍ਹਾਂ ਵਿੱਚ ਸਭ ਤੋਂ ਘੱਟ ਉਮੀਦ ਹੈ, ਉਹ ਦੋ ਜ਼ਿਲ੍ਹੇ ਨੇ, ਬਠਿੰਡਾ ਅਤੇ ਮਾਨਸਾ, ਜਿਨ੍ਹਾਂ ਵਿੱਚ ਬਹੁਤ ਤੋਂ ਨਾ ਮਾਤਰ ਦੇ ਬਰਾਬਰ ਉਮੀਦ ਹੈ। ਹੁਣ ਅਗਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੀ, ਤਾਂ ਤੁਸੀਂ ਦੇਖੋਗੇ ਇਹ ਜਿਹੜੇ ਆਉਂਦੇ ਦਿਨ ਦੇ ਵਿੱਚ 10 ਜੁਲਾਈ ਦੀ ਅਗਰ ਗੱਲ ਕਰੀਏ ਤਾਂ 10 ਜੁਲਾਈ ਨੂੰ ਹੋਰ ਘੱਟ ਮੀਂਹ ਦੀ ਉਮੀਦ ਹੈ।
ਯਾਨੀ ਕਿ ਸਿਸਟਮ ਥੋੜ੍ਹੇ ਜਿਹੇ ਕਮਜ਼ੋਰ ਪੈ ਰਹੇ ਨੇ, ਮੌਨਸੂਨ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਉਂਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ 10 ਜੁਲਾਈ ਨੂੰ ਤਾਂ ਹੋਰ ਘੱਟ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਹਾਲਾਤ ਇਹ ਬਣ ਰਹੇ ਨੇ ਕਿ 10 ਜੁਲਾਈ ਨੂੰ ਜਿਹੜੇ ਮੀਂਹ ਹੋਣਗੇ, ਉਹ ਕਿਤੇ ਨਾ ਕਿਤੇ ਸਿਰਫ ਬੂੰਦਾਬਾਂਦੀ ਜਾਂ ਕਿਣਮਣ ਕਣੀ ਵਰਗੇ ਹੋਣਗੇ। ਪਰ ਫਿਲਹਾਲ ਹਜੇ 2 ਤੋਂ 3 ਦਿਨ ਪਏ ਨੇ। ਅਜਿਹੇ ਦੇ ਵਿੱਚ ਅਗਰ ਕੋਈ ਨਵਾਂ ਸਿਸਟਮ ਆਉਂਦਾ ਹੈ ਤਾਂ ਉਹ ਜਾਣਕਾਰੀ ਵੀ ਤੁਹਾਡੇ ਤੱਕ ਅਸੀਂ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ, ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤਾਂ ਹੀ। ਬੇਨਤੀ ਕਰਦੇ ਹਾਂ ਜੀ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।